ਵਾਹਿਗੁਰੂ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਬਾਬਾ ਬੁੱਢਾ ਜੀ ਨਿਵਾਸ ਤੇ ਹੁਣ ਇੱਥੇ ਇਸ਼ਨਾਨ ਪਾਣੀ ਕਰਕੇ ਫਿਰ ਅਸੀਂ ਗੁਰੂ ਘਰ ਦੇ ਦਰਸ਼ਨ ਕਰਦੇ ਹਾਂ ਤੇ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਤੇ ਵਲੋਗ ਦੇ ਨਾਲ ਬਣੇ ਰਹੋ ਜੀ।
ਲੋ ਜੀ, ਪਿਆਜ਼ਾਂ ਦੀ ਸੇਵਾ ਹਜ਼ੂਰ ਸਾਹਿਬ ਵਿਖੇ ਸਾਰੇ ਨੌਜਵਾਨਾਂ ਵੱਲੋਂ। ਇੱਧਰੋਂ ਆ ਸਾਰਾ ਰੈਕ ਖਾਲੀ ਕਰਕੇ ਇੱਧਰ ਪਾਏ ਆ, ਤੇ ਹਿਸਾਬ ਲਾਓ ਕਿੱਡਾ ਵੱਡਾ ਰੈਕ ਆ। ਇਹਨੂੰ ਭਰਨ ਦੇ ਵਿੱਚ ਤਿੰਨ ਚਾਰ ਘੰਟੇ ਲੱਗ ਗਏ ਆ ਤੇ ਇਹੋ ਜਿਹੀਆਂ ਘੱਟੋ ਘੱਟ ਬਾਰਾਂ ਤੇਰਾਂ ਲਾਈਨਾਂ ਆ। ਆ ਫੌਜ ਲੱਗੀ ਹੋਈ ਆ ਸਾਰੀ। ਆ ਖਰਾਬ ਨਿਕਲੇ ਜਿਹੜੇ ਉਹ ਸਾਈਡ 'ਚ ਕੱਢਤੇ।
ਵਾਹਿਗੁਰੂ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਨਗੀਨਾ ਘਾਟ ਸਾਹਿਬ ਗੁਰਦੁਆਰਾ ਸਾਹਿਬ ਜੋ ਗੋਦਾਵਰੀ ਦੇ ਕੰਢੇ ਬਣਿਆ ਹੋਇਆ ਹੈ। ਇੱਥੇ ਇੱਕ ਵਣਜਾਰੇ ਸਿੱਖ ਨੇ ਕਲਗੀਧਰ ਪਾਤਸ਼ਾਹ ਨੂੰ ਇੱਕ ਬੇਸ਼ਕੀਮਤੀ ਨਗੀਨਾ ਭੇਟ ਕੀਤਾ ਤੇ ਸਤਿਗੁਰੂ ਜੀ ਨੇ ਉਹ ਚਲਦੀ ਨਦੀ ਦੇ ਵਿੱਚ ਸੁੱਟ ਦਿੱਤਾ ਤੇ ਉਸ ਤੋਂ ਬਾਅਦ ਉਹਨੇ ਇਸ ਗੱਲ ਦਾ ਗੁੱਸਾ ਕੀਤਾ, ਪਰ ਕਲਗੀਧਰ ਪਾਤਸ਼ਾਹ ਨੇ ਕਿਹਾ ਆਪਣਾ ਨਗੀਨਾ ਕੱਢ ਕੇ ਲਿਆ। ਜਦੋਂ ਉੱਥੇ ਬੇਸ਼ਕੀਮਤੀ ਹੀਰੇ ਵੇਖੇ ਤੇ ਉਹਦਾ ਮਾਣ ਟੁੱਟ ਗਿਆ।
ਲਓ ਜੀ, ਹੁਣ ਅਸੀਂ ਜਾ ਰਹੇ ਹਾਂ ਲੋਕਲ ਗੁਰਦੁਆਰਿਆਂ ਦੇ ਵਿੱਚ, ਜਿਹੜੇ ਲੋਕਲ ਗੁਰੂ ਘਰ ਨੇ ਨਾਂਦੇੜ ਦੇ ਲਾਗੇ ਤਾਗੇ। ਤੇ ਅੱਜ ਆਪਾਂ ਸਕੂਟਰਾਂ ਤੇ ਜਾ ਰਹੇ ਹਾਂ। ਆਨੰਦ ਤੇਰੇ ਵਿਆਹ ਤੇ ਕਰਾਂਗੇ। ਇਹ ਬਾਬਾ ਸ਼ਕਤੀ ਸਿੰਘ ਜੀ ਸਾਡੇ ਕਹਿੰਦੇ ਇਸ ਇਸ ਪੈਲੇਸ ਦੇ ਵਿੱਚ ਵਿਆਹ ਕਰਨਾ ਇਹਨਾਂ ਦਾ, ਆਪਾਂ ਪੈਲੇਸ ਕਰਨਾ ਬੁੱਕ। ਤੇ ਬਾਬਾ ਜੀ ਕਹਿੰਦੇ ਆਪਾਂ ਸਕੂਟਰਾਂ ਤੇ ਚੱਲਦੇ ਹਾਂ, ਵੈਸੇ ਗੱਡੀਆਂ ਜਾਂਦੀਆਂ। ਤੇ ਅੱਜ ਆਪਾਂ ਜਿਹੜਾ ਦਰਸ਼ਨ ਕਰਨੇ ਆ ਉਹ ਆਪਾਂ ਸਕੂਟਰਾਂ ਤੇ ਕਰਾਂਗੇ ਬਾਬਾ ਜੀ ਦੇ ਨਾਲ। ਤੁਹਾਨੂੰ ਸਾਰੇ ਗੁਰੂ ਘਰਾਂ ਦੇ ਦਰਸ਼ਨ ਕਰਾਵਾਂਗੇ ਤੇ ਜ਼ਰੂਰ ਦੇਖਿਓ ਜੀ। ਲੋ ਜੀ, ਪਹਿਲਾ ਗੁਰੂ ਘਰ ਆਪਾਂ ਜਾ ਰਹੇ ਹਾਂ ਜੀ ਨਾਨਕਸਰ। ਤੇ ਰਸਤਾ ਬੜਾ ਟੁੱਟਾ ਜਿਹਾ ਆ। ਪਹਿਲੀ ਵਾਰ ਸਕੂਟਰ ਤੇ ਜਾ ਰਹੇ ਹਾਂ ਘੁੰਮਣ, ਨਹੀਂ ਤਾਂ ਗੱਡੀਆਂ ਚੱਲਦੀਆਂ ਮੋਸਟਲੀ। ਅੱਜ ਬਾਬਾ ਜੀ ਕਹਿੰਦੇ ਸਕੂਟਰ ਤੇ।
ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਸਰੋਵਰ ਸਾਹਿਬ, ਜਿਹੜਾ ਨਾਨਕਸਰ ਸਾਹਿਬ ਗੁਰਦੁਆਰਾ ਨਾਂਦੇੜ ਸਾਹਿਬ ਵਿਖੇ ਆ। ਤੇ ਆਹ ਜਿਹੜਾ ਤੁਸੀਂ ਸਰੋਵਰ ਦੇਖ ਰਹੇ ਹੋ, ਇਹਦੇ ਵਿੱਚ ਜਿਹੜਾ ਜਲ ਹੈ ਬਾਹਰੋਂ ਨਹੀਂ ਪਾਇਆ ਜਾਂਦਾ, ਇਹ ਗੁਰੂ ਨਾਨਕ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਹੀ ਇਹਦੇ ਵਿੱਚ ਜਿਹੜਾ ਜਲ ਹੈ ਧਰਤੀ ਦੇ ਵਿੱਚੋਂ ਹੀ ਪੈਦਾ ਹੁੰਦਾ ਆ। ਤੇ ਆਹ ਸਰੋਵਰ ਦੇ ਵਿੱਚ ਜਿਹੜਾ ਜਲ ਬਾਹਰੋਂ ਨਹੀਂ ਪਾਇਆ ਜਾਂਦਾ। ਤੇ ਇੱਥੇ ਹੀ ਸਤਿਗੁਰੂ ਜੀ ਨੇ ਇੱਕ ਕੋਹੜੀ ਦਾ ਕੋਹੜ ਦੂਰ ਕੀਤਾ ਤੇ ਇਸ ਸਰੋਵਰ ਨੂੰ ਸਰੋਵਰ ਦਾ ਵਰ ਦੇ ਕੇ ਇਹ ਵਰ ਦਿੱਤਾ ਕਿ ਇੱਥੇ ਕੋਈ ਵੀ ਕਿਸੇ ਤਰ੍ਹਾਂ ਦੇ ਦੁੱਖ ਦਰਿੱਦਰ ਜੇ ਕਿਸੇ ਨੂੰ ਹੁੰਦੇ ਆ ਤੇ ਉਹ ਇੱਥੇ ਆ ਕੇ ਇਸ਼ਨਾਨ ਕਰੇ, ਜਾਪ ਕਰੇ, ਅਰਦਾਸ ਕਰਾਏ ਤੇ ਉਹਦੇ ਜਿਹੜੇ ਦੁੱਖ ਆ ਉਹ ਕੱਟੇ ਜਾਣਗੇ। ਆਪ ਜੀ ਦਰਸ਼ਨ ਕਰ ਰਹੇ ਹੋ ਨਾਨਕਸਰ ਸਾਹਿਬ ਜੀ ਗੁਰਦੁਆਰਾ ਸਾਹਿਬ। ਲੋ ਸਾਧ ਸੰਗਤ ਜੀ, ਉਹ ਆਪ ਜੀ ਨੂੰ ਦਰਸ਼ਨ ਕਰਾ ਰਹੇ ਹਾਂ ਗੁਰੂ ਨਾਨਕ ਮਹਾਰਾਜ ਜੀ ਦੇ ਇਤਿਹਾਸਕ ਸਥਾਨ, ਜਿੱਥੇ ਸਤਿਗੁਰੂ ਜੀ ਨੇ ਪਾਣੀ ਦੇ ਸੋਮੇ ਨੂੰ ਸਰੋਵਰ ਦਾ ਵਰ ਦਿੱਤਾ, ਇੱਕ ਕੋਹੜੀ ਦਾ ਜਿਹੜਾ ਕੋਹੜ ਦੂਰ ਕੀਤਾ ਤੇ ਉਸ ਤੋਂ ਬਾਅਦ ਸਰੋਵਰ 'ਚ ਬਖਸ਼ਿਸ਼ਾਂ ਕੀਤੀਆਂ ਕਿ ਜੋ ਭਾਵਨਾ ਕਰਕੇ ਇਸ਼ਨਾਨ ਕਰੇਗਾ ਉਹਦੇ ਦੁੱਖ ਦਰਿੱਦਰ ਜਿਹੜੇ ਆ ਉਹ ਦੂਰ ਹੋਣਗੇ ਜੀ। ਲੋ ਸਾਧ ਸੰਗਤ ਜੀ, ਹੁਣ ਚਾਲਾ ਆ ਜੀ ਅੱਜ ਨਾਨਕ ਝੀਰਾ ਸਾਹਿਬ ਨੂੰ ਤੇ ਅਸੀਂ ਤਿੰਨ ਜਣੇ ਆ ਤੇ ਬਾਈ ਸਵਾਰੀਆਂ ਹੋਰ ਨੇ ਤੇ ਚਾਲਾ ਅੱਜ ਨਾਨਕ ਝੀਰਾ ਸਾਹਿਬ ਨੂੰ। ਵਾਹਿਗੁਰੂ ਜੀ, ਆਪਾਂ ਜਦੋਂ ਬਿਦਰ ਨੂੰ ਜਾਂਦੇ ਹਾਂ ਤੇ ਸੌ ਕੁ ਕਿਲੋਮੀਟਰ 'ਤੇ ਆਹ ਪੜਾਅ ਬਾਬਿਆਂ ਨੇ ਬਣਾਇਆ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਗੁਰੂ ਘਰ ਬਣਿਆ ਤੇ ਜਿੱਥੇ ਲੰਗਰ ਪ੍ਰਸ਼ਾਦੇ ਦੀ ਸੇਵਾ ਚੱਲਦੀ ਆ। ਤੇ ਲੰਬਾ ਸਫ਼ਰ ਹੋਣ ਕਰਕੇ ਰਸਤੇ ਵਿੱਚ ਕੋਈ ਹੋਰ ਗੁਰੂ ਘਰ ਨਾ ਹੋਣ ਕਰਕੇ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਨੇ ਇਹ ਗੁਰਦੁਆਰੇ ਦਾ ਉਸਾਰੀ ਕਰਵਾਈ। ਤੇ ਆਪ ਜੀ ਦੇਖ ਰਹੇ ਹੋ ਜਿਵੇਂ ਘੋੜੇ ਤੇ ਊਂਠ ਤੇ ਹਾਥੀ ਇੱਥੇ ਬਣੇ ਆ। ਛੋਟੇ ਛੋਟੇ ਬੱਚੇ ਜਿਹੜੇ ਇੱਥੇ ਆਉਂਦੇ ਆ ਉਹਨਾਂ ਵਾਸਤੇ ਵਧੀਆ ਮਾਹੌਲ ਬਣ ਜਾਂਦਾ ਤੇ ਬਾਕੀ ਸਾਰੀ ਹੋਰ ਸੰਗਤ ਵੀ ਫੋਟੋ ਫੋਟੋ ਖਿਚਵਾਉਂਦੀ ਹੈ ਤੇ ਇੱਥੋਂ ਦੀ ਜਲ ਪਾਣੀ ਛਕ ਕੇ ਅੱਗੇ ਚਾਲਾ ਪਾਉਂਦੀ ਹੈ। ਤੇ ਇਸ ਸਥਾਨ 'ਤੇ ਜਿਵੇਂ ਬੱਤਕਾਂ, ਕਬੂਤਰ ਅਤੇ ਹੋਰ ਵੀ ਕਈ ਐਸੇ ਪੰਛੀ ਸੋਹਣੇ ਸੋਹਣੇ ਰੱਖੇ ਤੇ ਇਹ ਸਾਰੇ ਬਹੁਤ ਵਧੀਆ ਲੱਗਦੇ ਆ ਤੇ ਸਾਰੀ ਸੰਗਤ ਇੱਥੇ ਰੁਕਦੀ ਹੈ ਜੀ। ਆਪ ਜੀ ਜਦੋਂ ਆਓ ਤੇ ਇੱਥੇ ਜ਼ਰੂਰ ਰੁਕ ਕੇ ਜਾਓ ਜੀ। ਵਾਹਿਗੁਰੂ ਜੀ, ਆਪਾਂ ਜਿਸ ਗੁਰੂ ਘਰ ਦੇ ਦਰਸ਼ਨ ਕਰਨ ਜਾ ਰਹੇ ਹਾਂ ਇਹ ਗੁਰੂ ਘਰ ਹੈ ਮਾਤਾ ਭਾਗ ਕੌਰ ਜੀ। ਇਹ ਅਸਥਾਨ ਬਿਦਰ ਕਰਨਾਟਕਾ ਵਿਖੇ ਪੈਂਦਾ ਹੈ ਤੇ ਮਾਤਾ ਜੀ ਨੇ ਇਸ ਅਸਥਾਨ 'ਤੇ ਕਾਫੀ ਲੰਬਾ ਸਮਾਂ ਭਗਤੀ ਕੀਤੀ ਤੇ ਮਾਤਾ ਜੀ ਨੇ ਚਾਲੀ ਮੁਕਤਿਆਂ ਨੂੰ ਵੀ ਕਲਗੀਧਰ ਪਾਤਸ਼ਾਹ ਤੋਂ ਬਖਸ਼ਵਾਇਆ ਸੀ। ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਕਾਫੀ ਲੰਬਾ ਸਮਾਂ ਘੇਰਾ ਪਿਆ ਰਿਹਾ ਤੇ ਸਿੱਖਾਂ ਵਿੱਚ ਬਗਾਵਤ ਹੋ ਗਈ ਤੇ ਚਾਲੀ ਸਿੰਘਾਂ ਨੇ ਸਤਿਗੁਰ ਕਲਗੀਧਰ ਪਾਤਸ਼ਾਹ ਜੀ ਨੂੰ ਬੇਦਾਵਾ ਲਿਖ ਦਿੱਤਾ ਕਿ ਅੱਜ ਤੋਂ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ। ਤੇ ਜਦੋਂ ਘਰਾਂ ਵੱਲ ਗਏ ਤੇ ਮਾਤਾ ਭਾਗ ਕੌਰ ਜੀ ਨੇ ਉਹਨਾਂ ਨੂੰ ਬਹੁਤ ਲਾਹਨਤਾਂ ਪਾਈਆਂ ਤੇ ਚੂੜੀਆਂ ਵੀ ਭੇਟ ਕੀਤੀਆਂ ਕਿ ਤੁਸੀਂ ਘਰਾਂ ਵਿੱਚ ਰਹੋ ਤੇ ਅਸੀਂ ਜੰਗ ਯੁੱਧ ਕਰਦੇ ਹਾਂ। ਉਹਨਾਂ ਦੀ ਗੈਰਤ ਨੂੰ ਵੰਗਾਰਿਆ ਤੇ ਉਸ ਤੋਂ ਬਾਅਦ ਉਹਨਾਂ ਚਾਲੀ ਮੁਕਤਿਆਂ ਨੇ ਖਿਦਰਾਣੇ ਦੀ ਧਰਤੀ 'ਤੇ ਜਾ ਕੇ ਜੰਗ ਯੁੱਧ ਕੀਤਾ ਤੇ ਆਪ ਸ਼ਹੀਦੀਆਂ ਪ੍ਰਾਪਤ ਕੀਤੀਆਂ ਤੇ ਕਲਗੀਧਰ ਪਾਤਸ਼ਾਹ ਨੇ ਉੱਥੇ ਜਾ ਕੇ ਉਹ ਬੇਦਾਵਾ ਪਾੜ ਕੇ ਚਾਲੀ ਮੁਕਤਿਆਂ ਨੂੰ ਚਾਲੀ ਮੁਕਤਿਆਂ ਦਾ ਵਰ ਬਖਸ਼ਿਆ ਤੇ ਮਾਤਾ ਭਾਗ ਕੌਰ ਜੀ ਇਸ ਅਸਥਾਨ 'ਤੇ ਬਹੁਤ ਲੰਬਾ ਸਮਾਂ ਭਗਤੀ। ਆ ਜੋ ਗੁਰੂ ਘਰ ਤੁਸੀਂ ਦੇਖ ਰਹੇ ਹੋ, ਇਹ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ ਦਾ ਗੁਰੂ ਘਰ ਹੈ, ਜਿਨ੍ਹਾਂ ਦਾ ਜਨਮ ਸਥਾਨ ਬਿਦਰ ਵਿਖੇ ਆ ਤੇ ਆਪ ਜੀ ਦਰਸ਼ਨ ਕਰ ਰਹੇ ਹੋ ਭਾਈ ਸਾਹਿਬ ਸਿੰਘ ਜੀ ਦੇ ਗੁਰੂ ਘਰ।
ਵਾਹਿਗੁਰੂ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ ਨਾਨਕ ਝੀਰਾ ਸਾਹਿਬ ਬਿਦਰ ਕਰਨਾਟਕਾ ਵਿਖੇ, ਜਿੱਥੇ ਗੁਰੂ ਨਾਨਕ ਮਹਾਰਾਜ ਜੀ ਦੂਜੀ ਉਦਾਸੀ ਸਮੇਂ ਇਸ ਅਸਥਾਨ 'ਤੇ ਪਹੁੰਚੇ। ਗੁਰੂ ਨਾਨਕ ਮਹਾਰਾਜ ਜੀ ਨੇ ਇਸ ਅਸਥਾਨ ਨੂੰ ਆਪਣੀ ਚਰਨ ਛੋਹ ਦੇ ਕੇ ਪਵਿੱਤਰਤਾਈ ਬਖਸ਼ਿਸ਼ ਕੀਤੀ। ਜਦੋਂ ਗੁਰੂ ਨਾਨਕ ਮਹਾਰਾਜ ਕਰਨਾਟਕਾ ਵਿਖੇ ਪਹੁੰਚੇ ਤੇ ਇੱਥੇ ਦੀ ਸੰਗਤ ਸਤਿਗੁਰਾਂ ਦੇ ਪਾਸ ਆ ਕੇ ਨਮਸਕਾਰ ਕਰਕੇ ਅਰਦਾਸ ਬੇਨਤੀ ਕੀਤੀ ਕਿ ਸਤਿਗੁਰੂ ਜੀ, ਪੂਰੇ ਬਿਦਰ ਦੇ ਵਿੱਚ ਪੀਣ ਲਾਇਕ ਪਾਣੀ ਨਹੀਂ ਹੈ, ਤੇ ਸਤਿਗੁਰਾਂ ਨੇ ਕਿਰਪਾ ਕੀਤੀ, ਆਪਣੇ ਪੈਰ ਦੇ ਅੰਗੂਠੇ ਨੂੰ ਛੁਹਾ ਕੇ ਇੱਥੇ ਇੱਕ ਮਿੱਠੇ ਪਾਣੀ ਦਾ ਜਿਹੜਾ ਸੋਮਾ ਹੈ ਉਹ ਪ੍ਰਗਟ ਕੀਤਾ। ਤੇ ਆਪ ਜੀ ਦਰਸ਼ਨ ਕਰਦੇ ਹੋ ਉਸ ਸੋਮੇ ਦੇ, ਜਿੱਥੋਂ ਜਲ ਬਹੁਤ ਮਿੱਠਾ ਵਗਦਾ ਹੈ ਤੇ ਪੂਰਾ ਕਰਨਾਟਕ ਇਸੇ ਸੋਮੇ ਤੋਂ ਹੀ ਜਲ ਛਕਦਾ ਹੈ। ਤੁਸੀਂ ਬਿਦਰ ਦੇ ਕਿਸੇ ਵੀ ਕੋਨੇ ਵਿੱਚ ਚੱਲ ਜਾਓ, ਤੁਹਾਨੂੰ ਪਾਣੀ ਜਿਹੜਾ ਮਿੱਠਾ ਨਹੀਂ ਮਿਲੂਗਾ। ਤੇ ਇਸੇ ਗੁਰੂ ਘਰ ਦੇ ਵਿੱਚ ਜਿੱਥੇ ਗੁਰੂ ਨਾਨਕ ਮਹਾਰਾਜ ਜੀ ਨੇ ਆਪਣੀ ਕਿਰਪਾ ਵਰਸਾਈ ਹੈ, ਉਸੇ ਸਥਾਨ 'ਤੇ ਇਹ ਜਲ ਬਹੁਤ ਮਿੱਠਾ ਹੈ। ਆਪਾਂ ਦਰਸ਼ਨ ਕਰ ਰਹੇ ਹਾਂ ਜੀ ਨਾਨਕ ਝੀਰਾ ਸਾਹਿਬ ਕਰਨਾਟਕਾ ਵਿਖੇ।
ਲੋ ਸਾਧ ਸੰਗਤ ਜੀਓ, ਹੁਣ ਆਪਾਂ ਜਾ ਰਹੇ ਹਾਂ ਜੀ ਨਾਂਦੇੜ ਸਾਹਿਬ ਨੂੰ ਵਾਪਸੀ। ਤੇ ਪਾਤਸ਼ਾਹ ਦੇ ਦਰਸ਼ਨ ਬੜੇ ਖੁੱਲ੍ਹੇ ਤੇ ਬੜੇ ਵਧੀਆ ਹੋਏ ਆ, ਇਸ਼ਨਾਨ ਵੀ ਕੀਤਾ। ਤੇ ਹੁਣ ਸਾਡੀ ਜਿਹੜੀ ਨਾਲ ਦੀ ਸੰਗਤ ਆ ਉਹ ਬੱਸਾਂ 'ਚ ਬਹਿ ਚੁੱਕੀ ਆ। ਬੱਦਲ ਬਣਿਆ ਪਰ ਪਿਆ ਨਹੀਂ ਰਿਹਾ, ਮੌਸਮ ਠੀਕ ਆ। ਤੇ ਬਾਕੀ ਨਾਂਦੇੜ ਸਾਹਿਬ ਪਹੁੰਚਦੇ ਹਾਂ ਜੀ, ਦਰਸ਼ਨ ਕਰਾਵਾਂਗੇ ਆਪ ਜੀ ਨੂੰ ਨਾਂਦੇੜ ਸਾਹਿਬ ਹਜ਼ੂਰ ਸਾਹਿਬ ਦੇ। ਇਸੇ ਤਰ੍ਹਾਂ ਬਲੋਗ ਨਾਲ ਬਣੇ ਰਹੋ। ਬਾਰਿਸ਼ ਬਹੁਤ ਤੇਜ਼ ਹੋ ਰਹੀ ਹੈ ਜੀ, ਬਹੁਤ ਜ਼ਿਆਦਾ ਤੇਜ਼। ਲੋ ਸਾਧ ਸੰਗਤ ਜੀ, ਅੱਜ ਵਾਪਸੀ ਹੈ ਜੀ ਤੇ ਮਹਾਰਾਜ ਦੇ ਦਰਸ਼ਨ ਕਰਨ ਆਏ ਹਾਂ। ਸਤਿਗੁਰੂ ਜੀ ਕਿਰਪਾ ਕਰਨ, ਚੜ੍ਹਦੀਆਂ ਕਲਾਵਾਂ ਬਖਸ਼ਿਸ਼ ਕਰਨ, ਆਮ ਦਾ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ ਸਾਰਿਆਂ ਨੂੰ ਤੇ ਸਾਨੂੰ ਵੀ। ਤੇ ਅੱਜ ਚਾਲਾ ਹੈ ਵਾਪਸੀ ਦਾ ਜੀ, ਦਰਸ਼ਨ ਕਰੋ ਆਪ ਜੀ ਤੱਖਤ ਸ਼੍ਰੀ ਹਜ਼ੂਰ ਸਾਹਿਬ ਨਾਂਦੇੜ ਦੇ।
ਦੇਖੋ ਸਾਧ ਸੰਗਤ ਜੀ, ਕੈਸਾ ਦ੍ਰਿਸ਼ ਹੈ। ਚਰਨ ਗੰਗਾ ਦੇ ਵਿੱਚ ਜਿਹੜੇ ਕਬੂਤਰ ਆ ਉਹ ਇਸ਼ਨਾਨ ਕਰਨ ਵਾਸਤੇ ਆਏ ਆ। ਬੜਾ ਵਧੀਆ ਲੌਕਿਕ ਦ੍ਰਿਸ਼ ਲੱਗਾ ਮੈਨੂੰ। ਤੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਕੇ ਚਰਨ ਗੰਗਾ ਦੇ ਵਿੱਚ ਕਬੂਤਰ ਵੀ ਆ ਕੇ ਵੇਖੋ ਇਸ਼ਨਾਨ ਕਰਦੇ ਆ। ਤੇ ਅੱਜ ਵਾਪਸੀ ਹੈ ਜੀ, ਚਾਲਾ ਹੈ ਜੀ। ਤੇ ਸਤਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਸਾਨੂੰ ਦਰਸ਼ਨ ਦਿਦਾਰੇ ਬਖਸ਼ਦੇ ਰਹਿਣ। ਬਹੁਤ ਬਹੁਤ ਧੰਨਵਾਦ ਮਹਾਰਾਜ ਜੀ ਦਾ।
ਸੰਸਾਰ ਛੱਡ ਕੇ ਉਹ ਸਹੁਰੇ ਬਣ ਜਾਂਦੀ ਹੈ। ਇਸ ਤਰ੍ਹਾਂ ਹੀ ਤੈਂ ਸੰਸਾਰ ਦਾ ਤਿਆਗ ਕਰਕੇ ਫਿਰ ਇਹ ਰਿਸ਼ਤੇ ਨਾਤੇ, ਇਹ ਰਿਸ਼ਤੇਦਾਰ ਨੇ ਤੈਨੂੰ ਤੇ ਉੱਥੇ ਮਰਖਟ ਤੱਕ ਤੈਨੂੰ ਜਾ ਕਰਕੇ ਛੱਡਣਾ ਤੇ ਆ ਕੇ ਹੰਸ ਅੱਗੇ ਦਾ ਅੱਗੇ ਦਾ ਸਫ਼ਰ ਤੂੰ ਇਕੱਲਾ ਤੈਅ ਕਰਨਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀਓ, ਹਜ਼ੂਰ ਸਾਹਿਬ ਦਾ ਵਲੋਗ ਹੈ ਜੀ, ਤੇ ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਵੇਗਾ। ਤੇ ਉਹੀ ਗੁਜ਼ਾਰਿਸ਼ ਹੈ ਕਿ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਤੇ ਤੁਹਾਡੇ ਲਾਈਕ ਸ਼ੇਅਰ ਦੇ ਨਾਲ ਸਾਨੂੰ ਮੋਟੀਵੇਸ਼ਨਾਂ ਮਿਲਦੀਆਂ ਤੇ ਜਿਹਦੇ ਨਾਲ ਅਸੀਂ ਵਧੀਆ ਵਧੀਆ ਕੰਟੈਂਟ ਤੁਹਾਡੇ ਵਾਸਤੇ ਬਣਾਉਂਦੇ ਰਹਿੰਦੇ ਗੱਤਕੇ ਦੇ ਵੀ। ਤੇ ਜੇ ਕਿਧਰੇ ਜਾਂਦੇ ਹਾਂ ਤੇ ਕੋਸ਼ਿਸ਼ ਕਰੀਦੀ ਵੀ ਤੁਹਾਨੂੰ ਹਰ ਇੱਕ ਜਗ੍ਹਾ ਦੇ ਦਰਸ਼ਨ ਕਰਾਏ ਜਾਣ। ਸੋ ਇੱਥੇ ਆਪਾਂ ਵਲੋਗ ਸਮਾਪਤ ਕਰਦੇ ਹਾਂ ਜੀ, ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਏਗੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।